ਇੱਕ ਪਾਸੇ ਜਿੱਥੇ ਦਿੱਲੀ ਤੋਂ ਜੰਮੂ ਕਟੜਾ ਤੱਕ ਬਣਾਏ ਜਾ ਰਹੇ ਐਕਸਪ੍ਰੈਸ ਵੇ ਨੂੰ ਲੈ ਕੇ ਉਸਾਰੀ ਦਾ ਕੰਮ ਤੇਜ਼ੀ ਦੇ ਨਾਲ ਚੱਲ ਰਿਹਾ ਹੈ, ਉੱਥੇ ਦੂਸਰੇ ਪਾਸੇ ਕੁਝ ਥਾਵਾਂ ਤੇ ਜ਼ਮੀਨ ਐਕਵਾਇਰ ਨੂੰ ਲੈ ਕੇ ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿਚਾਲੇ ਟਕਰਾਅ ਵੀ ਚੱਲ ਰਿਹਾ ਹੈ। ਤਾਜ਼ਾ ਮਾਮਲਾ ਪਿੰਡ ਕੋਟ ਤੋਂ ਸਾਹਮਣੇ ਆਇਆ, ਜਿੱਥੇ ਕਿ ਕਪੂਰਥਲਾ ਦੇ ਕਰਾੜ ਖਾਂ, ਜਿੱਥੇ ਕਿ ਕਿਸਾਨਾਂ ਨੇ ਦੋਸ਼ ਲਗਾਇਆ ਕਿ ਉਕਤ ਹਾਈਵੇ ਦੇ ਲਈ ਐਕਵਾਇਰ ਕੀਤੀ ਜ਼ਮੀਨ ਦੇ ਬਦਲੇ ਮੁਆਵਜ਼ੇ ਦੀ ਰਾਸ਼ੀ ਨਾ ਮਿਲਣ ਤੇ ਪ੍ਰਸ਼ਾਸਨ ਨੇ ਪੁਲਿਸ ਫੋਰਸ ਦੇ ਨਾਲ ਮਿਲ ਕੇ ਉਹਨਾਂ ਦੀ ਕਰੀਬ 50 ਤੋਂ 60 ਏਕੜ ਜ਼ਮੀਨ ਤੇ ਕਬਜ਼ਾ ਕਰ ਲਿਆ ਹੈ, ਜਿਸ ਤੇ ਕਿ ਆਲੂ ਦੀ ਫਸਲ ਉਗਾਈ ਹੋਈ ਸੀ, ਉਸ ਨੂੰ ਬਰਬਾਦ ਕਰਨ ਦਾ ਵੀ ਦੋਸ਼ ਲੱਗਿਆ ਹੈ। ਉਸ ਦੇ ਪਿੰਡ ਦੇ 7 ਲੋਕਾਂ ਨੂੰ ਮੁਆਵਜ਼ਾ ਦੇਣ ਦੇ ਲਈ ਕਿਸੇ ਵੀ ਕਿਸਮ ਦਾ ਕਾਨੂੰਨ ਵੀ ਨਹੀਂ ਬਣਾਇਆ ਗਿਆ। 60 ਲੱਖ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਉਹਨਾਂ ਨੂੰ 17 ਲੱਖ ਰੁਪਏ ਦੇ ਹਿਸਾਬ ਦੇ ਨਾਲ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਇਸ ਦਾ ਉਹ ਵਿਰੋਧ ਕਰ ਰਹੇ ਨੇ ਅਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ।
ਅੱਜ ਪਿੰਡ ਕੋਟ ਕਰਾਰ ਖਾਂ ਵਿਖੇ ਜੋ ਰੋਡ 'ਚ ਜ਼ਮੀਨ ਅਕਵਾਇਰ ਕਰਨ ਵਾਸਤੇ ਧੱਕੇ ਨਾਲ ਹੀ ਪੁਲਿਸ ਪ੍ਰਸ਼ਾਸਨ ਜੋ ਪਿੰਡ ਵਾਲਿਆਂ ਨੂੰ ਉਹਨਾਂ ਦਾ ਯੋਗ ਮੁਆਵਜ਼ਾ ਦਿੱਤੇ ਬਿਨਾਂ ਹੀ ਜੋ ਅੱਜ ਕੋਟ ਕਰਾਰ ਖਾਂ ਦੇ ਉੱਤੇ ਕਬਜ਼ਾ ਕਰਨ ਪਹੁੰਚਿਆ, ਜੋ ਸਰਾਸਰ ਹੀ ਇੱਕ ਧੱਕਾ ਭਗਵੰਤ ਮਾਨ ਸਰਕਾਰ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਜੇਕਰ ਕਿਸਾਨਾਂ ਨੂੰ ਉਹਨਾਂ ਦਾ ਯੋਗ ਮੁਆਵਜ਼ਾ ਨਹੀਂ ਮਿਲਦਾ ਤੇ ਉਹਨਾਂ ਦੇ ਜਿਹੜਾ ਵਾ ਓਨਾ ਚਿਰ ਜਿਹੜਾ ਵਾ ਜ਼ਮੀਨ ਤੇ ਕੋਈ ਵੀ ਕਬਜ਼ਾ ਨਹੀਂ ਹੋਣ ਦਿੱਤਾ ਜਾਵੇਗਾ। ਜਦ ਕਿ ਜਥੇਬੰਦੀ ਵੱਲੋਂ ਇਹ ਫੈਸਲਾ ਹੋਇਆ ਸੀ, ਰਿਟਨ ਇਹਨਾਂ ਨਾਲ ਸਮਝੌਤਾ ਹੋਇਆ ਸੀ ਜੋ ਗੁਰਦਾਸਪੁਰ ਦੇ ਵਿੱਚ ਕਿ 1 ਕਰੋੜ 18 ਲੱਖ ਰੁਪਏ ਪ੍ਰਤੀ ਏਕੜ ਦਾ ਜਿਹੜਾ ਜੋ ਮੁਆਵਜ਼ਾ ਹਰੇਕ ਕਿਸਾਨ ਨੂੰ ਦਿੱਤਾ ਜਾਵੇਗਾ, ਪਰ ਇੱਥੇ ਜੋ ਆ 17 ਲੱਖ ਰੁਪਏ ਤੱਕ ਦਾ ਜੋ ਮੁਆਵਜ਼ਾ ਦੇ ਕੇ ਹੀ ਇੱਕ ਜੋ ਬਹੁਤ ਹੀ ਘਾਟਾ, ਜੋ ਇੱਕ ਪ੍ਰਾਈਵੇਟ ਰੇਟ ਦਾ 6 ਗੁਣਾ ਤਾਂ ਕੀ ਬਣਦਾ, ਉਸ ਪ੍ਰਾਈਵੇਟ ਰੇਟ ਤੋਂ ਵੀ ਘੱਟ ਆ। ਤਾਂ ਦੇਖੋ, ਅੱਜ ਇੱਥੇ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਪੂਰਾ ਚੜ੍ਹ ਕੇ ਆਇਆ ਹੈ, ਜੋ ਕਾਰਪੋਰੇਟ ਘਰਾਣਿਆਂ ਦੇ ਪੱਖ ਦਾ ਸਬੂਤ ਜੋ ਪੰਜਾਬ ਸਰਕਾਰ ਬਣੀ ਹੋਈ ਆ, ਪਿੱਠੂ ਬਣ ਕੇ ਜੋ ਅੱਜ ਕੰਮ ਕਰਦੀ ਆ। ਇੱਥੇ ਅੱਜ ਇਸੇ ਕੜੀ ਦੇ ਵਿੱਚ ਇਹਨਾਂ ਦਾ ਸਾਥ ਦੇਣ ਲਈ ਪਹੁੰਚੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰਧਾਨ ਸਰਵਣ ਸਿੰਘ ਬਾਊਪੁਰ ਜੀ, ਜੋ ਸੰਬੋਧਨ ਕਰਦੇ ਪਏ, ਉਹਨਾਂ ਨਾਲ ਜ਼ਿਲ੍ਹਾ ਮੀਤ ਪ੍ਰਧਾਨ ਪਰਮਜੀਤ ਸਿੰਘ ਜੀ, ਜ਼ਿਲ੍ਹਾ ਸੰਗਠਨ ਸਕੱਤਰ ਸ਼ੇਰ ਸਿੰਘ ਜੀ ਮਹੀਵਾਲ, ਜ਼ਿਲ੍ਹਾ ਖਜ਼ਾਨਚੀ ਹਾਕਮ ਸਿੰਘ ਜੀ, ਜੋ ਇੱਥੇ ਪਹੁੰਚ ਚੁੱਕੇ ਆ ਤੇ ਬਾਕੀ ਵੀ ਸੰਗਤ ਜੋ ਆ ਪਹੁੰਚ ਰਹੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਕਪੂਰਥਲਾ ਜੀ, ਜੋ ਅੱਜ ਕੋਟ ਕਰਾਰ ਖਾਂ ਦੇ ਵਿੱਚ ਜੋ ਹਾਈਵੇ ਰੋਡ ਜੋ ਇਹਨਾਂ ਨੇ ਸਵਖਤੇ ਕਿਤੇ ਆ ਕੇ ਆਲੂਆਂ ਦੀ ਸਬਜ਼ੀ ਵਾਹੀ ਆ, ਤੁਹਾਡੇ ਮਗਰ ਮਸ਼ੀਨ ਖੜ੍ਹੀ ਆ, ਜੋ ਆ ਸਾਰੇ ਘੇਰੇ ਘੇਰੇ ਆਲੂ ਲੱਗਾ।
ਤੇ ਅਸੀਂ ਲੰਮੇ ਸਮੇਂ ਤੋਂ ਇਹ ਗੱਲ ਕਹਿ ਰਹੇ ਹਾਂ ਕਿ ਜ਼ਮੀਨ ਤੁਸੀਂ ਬੇਸ਼ੱਕ ਲੈ ਲਓ, ਪਰ ਪੂਰੇ ਪੰਜਾਬ ਦੇ ਵਿੱਚ ਇੱਕ ਰੋਡ, ਇੱਕ ਰੇਟ ਹੋਵੇ, ਇੱਕ ਵਸਤੂ ਹੋਵੇ, ਪਰ ਇਹ ਨਹੀਂ ਕਿਤੇ 18 ਲੱਖ, ਕਿਤੇ 60 ਲੱਖ, ਕਿਤੇ 90 ਲੱਖ, ਕਿਤੇ ਕਰੋੜ। ਇਹ ਗੱਲਾਂ ਪੰਜਾਬ ਦੇ ਵਿੱਚ ਜ਼ਮੀਨ ਸਾਰੀ ਹੁਣ ਇੱਕ ਸਾਰ ਆ।
ਇਹਦਾ ਜ਼ਮੀਨ ਦਾ ਵੀ ਕੋਈ ਰੇਟ ਤੈਅ ਹੋਇਆ ਸੀ ਕਿ ਕਿਸ ਰੇਟ ਦੇ ਨਾਲ ਜਿਹੜਾ ਅਕਵਾਇਰ ਕਰ ਸਕਦੀ ਹੈ ਗਵਰਨਮੈਂਟ?
ਇਹ 1 ਕਰੋੜ 18 ਲੱਖ ਰੁਪਈਆ ਗੁਰਦਾਸਪੁਰ ਦੇ ਵਿੱਚ ਡੀਸੀ ਗੁਰਦਾਸਪੁਰ ਤੇ ਐਸਐਸਪੀ ਮੈਡਮ ਗੁਰਦਾਸਪੁਰ ਦੇ ਨਾਲ ਸਾਡੀ ਇੱਕ ਮੀਟਿੰਗ ਚੱਲੀ ਸੀ, ਜਿਹਦੇ ਵਿੱਚ ਅਸੀਂ ਆਪਦਾ ਪੱਖ ਰੱਖਿਆ ਤੇ ਉਹਨਾਂ ਨੇ ਆਖਿਆ ਵੀ ਅਸੀਂ ਲਿਖ ਕੇ ਭੇਜਾਂਗੇ। ਉਹਦੇ ਵਿੱਚ ਤਿੰਨ ਮੀਟਿੰਗਾਂ ਸਾਡੀਆਂ ਗੁਰਦਾਸਪੁਰ ਡੀਸੀ ਸਾਹਿਬ ਤੇ ਗੁਰਦਾਸਪੁਰ ਐਸਐਸਪੀ ਸਾਹਿਬ ਦੇ ਨਾਲ ਚੱਲੀਆਂ, ਜਿਹਦੇ ਵਿੱਚ ਅਜੇ ਵਿੱਚੇ ਅਧੂਰੀਆਂ ਪਈਆਂ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜੇ ਜ਼ਮੀਨ ਤੁਸੀਂ ਅਕਵਾਇਰ ਹੀ ਕਰਨੀ ਆ, ਪਹਿਲੀ ਤੇ ਗੱਲ ਆ ਪੰਜਾਬ ਸਾਰਾ ਸੜਕਾਂ ਨਾਲ ਜੁੜਿਆ ਪਿਆ, ਕੋਈ ਸੜਕ ਦੀ ਜ਼ਰੂਰਤ ਹੀ ਨਹੀਂ। ਪਰ ਜੇ ਤੁਸੀਂ ਫਿਰ ਵੀ ਸੜਕ ਲੰਘਾਉਣੀ ਆ ਤੇ ਅਸੀਂ ਕਹਿੰਦੇ ਆ ਕਿ ਜ਼ਮੀਨ ਬਿਲਕੁਲ ਥੋੜੀ ਰਹਿ ਗਈ ਆ। ਜਿਹਦੇ ਕੋਲ 10 ਕਿੱਲੇ ਜ਼ਮੀਨ ਸੀ, ਉਹਦੇ ਚਾਰ ਬੱਚੇ ਆ ਤੇ ਉਹਦੇ ਕੋਲ 2.5 ਕਿੱਲੇ ਜ਼ਮੀਨ ਰਹਿ ਗਈ ਆ। ਜ਼ਮੀਨ ਤੇ ਵਧਣੀ ਨਹੀਂ, ਪਰ ਆਪਾਂ ਕਿਸੇ ਤਰਤੀਬ ਨਾਲ ਚੱਲੀਏ। ਇਹੋ ਰੋਡ ਜਿਹੜੇ ਆ ਪਿੱਲਰਾਂ ਦੇ ਕੱਢ ਲਓ, ਸ਼ਹਿਰਾਂ ਦੇ ਵਿੱਚ ਵੀ ਤੇ ਪਿੱਲਰਾਂ ਦੇ ਨਿਕਲ ਹੀ ਰਹੇ ਆ ਨਾ। ਫਿਰ ਇਹਨਾਂ ਰੋਡਾਂ ਦੇ ਜਦੋਂ ਬੰਨ ਵੱਜਣਾ, ਇਹ 7, 8, 10 ਫੁੱਟ ਉੱਚਾ ਵਾ, ਇਹਨੇ ਮਗਰਲੇ ਏਰੀਏ ਮਾਰ ਦੇਣੇ ਬਾਰਿਸ਼ ਦੇ ਵਿੱਚ। ਐਤਕੀ ਆਪਾਂ ਬਾਰਿਸ਼ਾਂ ਸਾਰੇ ਹੰਢਾਈਆਂ, ਸਾਰਾ ਪੰਜਾਬ ਜਿਹੜਾ ਉਹ ਹੜ੍ਹਾਂ ਦਾ ਰੂਪ 'ਚ ਰਿਹਾ। ਪਰ ਇਹ ਸਰਕਾਰ ਜਾਂ ਇਹ ਜਿਹੜੇ ਕਾਰਪੋਰੇਟੀ ਲੋਕ ਆ, ਇਹ ਮੁੜ ਮੁੜ ਕੇ ਕਿਸਾਨ ਮਜ਼ਦੂਰ ਦੇ ਉੱਤੇ ਹਮਲਾ ਕਰ ਰਹੇ ਆ, ਪਰ ਇਹ ਕਦੀ ਬਰਦਾਸ਼ਤ ਨਹੀਂ ਹੋਊਗਾ। ਅਸੀਂ ਆ ਕੇ ਰੋਕਿਆ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਆ ਕਿ ਤੁਸੀਂ ਇਸ ਕੰਮ ਦੇ ਵਿੱਚ ਨਾ ਦਖਲ ਦਿਓ, ਇਥੇ ਖੂਨ ਡੁੱਲਣਾ ਇਥੇ, ਨਹੀਂ ਤੇ ਇਹਨਾਂ ਲੋਕਾਂ ਨੂੰ ਮਾਰ ਦਿਓ ਬੇਸ਼ੱਕ।
ਇੱਥੇ ਜਿਹੜਾ ਵਾ ਰੋਕਣ ਦੀ ਨੌਬਤ ਕਿਉਂ ਆਈ? ਕਿ ਇੱਥੇ ਕਿਸਾਨਾਂ ਨੂੰ ਜਿਹੜਾ ਵਾ ਉਹਨਾਂ ਦਾ ਢੁਕਵਾਂ ਰੇਟ ਜਾਂ ਵਾਜਬ ਮੁਆਵਜ਼ਾ ਮਿਲਿਆ ਜਾਂ ਨਹੀਂ ਮਿਲਿਆ?
1 ਰੁਪਈਆ ਵੀ ਅੱਜ ਤੱਕ ਇਹਨਾਂ ਨਹੀਂ ਦਿੱਤਾ। ਜਿਨ੍ਹਾਂ ਨੇ ਜ਼ਮੀਨ ਦੇ ਉੱਤੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਨਾ, ਇਹਨਾਂ ਦੇ ਅਸੀਂ ਕੇਸ ਪਾਉਣਾ ਕਿ ਇਹਨਾਂ ਨੇ ਜ਼ਮੀਨ ਦਾ ਇੱਕ ਵੀ ਰੁਪਈਆ ਨਹੀਂ ਦਿੱਤਾ ਤੇ ਆ ਕੇ ਇਹਨਾਂ ਨੇ ਕੀਤੀ ਕਤਰੀ ਬਣਿਆ ਬਾਤਰਾ ਸਾਰਾ ਆਲੂ ਇਹਨਾਂ ਦੇ ਵਾਹ ਤੇ ਆ। ਪਹਿਲਾਂ 18 ਲੱਖ
ਬਿਨਾਂ ਹੀ ਮੁਆਵਜ਼ਾ ਦਿੱਤੇ ਸੀ ਜੋ ਅੱਜ ਇਹ ਧੱਕੇਸ਼ਾਹੀ ਹੋਈ ਆ, ਇਹ ਕਿੰਨੇ ਕੁ ਏਕੜ ਜਿਹੜੀ ਫਸਲ ਆ ਜਿਹੜੀ ਬਰਬਾਦ ਕੀਤੀ ਗਈ ਆ?
ਹਾਂ, ਇਹ ਲੰਮਾ ਲੰਮਾ ਚੌੜਾ ਵਾ, ਇਹ ਬਹੁਤ ਲੰਮਾ ਚੌੜਾ ਖੇਤਰ ਆ। ਪਤਾ ਨਹੀਂ ਵੀ ਇਹ 3-4 ਕਿਲੋਮੀਟਰ ਲੰਮਾ ਹੀ ਆ ਇਹ ਸਾਰੇ ਦਾ ਸਾਰਾ ਜਿਹੜਾ ਇਹ ਪਿੰਡ ਦੇ ਵਿੱਚ। ਇਹ ਜਿਹੜੇ ਕਿਸਾਨਾਂ ਦੇ ਕੋਲ ਅਸੀਂ ਆ ਕੇ ਬੈਠੇ ਤੇ ਸਾਡੀ ਕੋਟ ਕਰਾਰ ਖਾਂ ਦੇ ਵਿੱਚ ਜਥੇਬੰਦੀ ਚੱਲਦੀ ਆ, ਤੇ ਇਹ ਜਥੇਬੰਦੀ ਦੇ ਨਾਲ ਇਹਨਾਂ ਨੇ ਕੋਈ ਵਿਚਾਰ ਵਟਾਂਦਰਾ ਨਹੀਂ ਕੀਤਾ। ਇਹ ਹਨੇਰੇ ਚੋਰਾਂ ਵਾਂਗੂ ਆਏ ਆ। ਅਸੀਂ ਲਗਾਤਾਰ ਇਹ ਗੱਲ ਆਂਹਦੇ ਨੇ ਵੀ ਜਿਹੜਾ ਬੰਦਾ ਭੱਜਦਾ ਛੱਡ ਕੇ, ਉਹ ਹਮੇਸ਼ਾ ਝੂਠਾ ਹੁੰਦਾ। ਇਹ
ਪੰਜਾਬ ਸਰਕਾਰ ਤਾਂ ਦਾਅਵੇ ਬਹੁਤ ਵੱਡੇ ਕਰਦੀ ਆ ਕਿ ਅਸੀਂ ਛੋਟੀ ਤੋਂ ਛੋਟੀ ਚੀਜ਼ ਦਾ, ਜਿੱਦਾਂ ਭਗਵੰਤ ਮਾਨ ਜੀ ਦਾ ਬਿਆਨ ਅੱਗੇ ਆਇਆ ਸੀ ਕਿ ਮੁਆਵਜ਼ਾ ਦੇਵਾਂਗੇ, ਮੁਰਗੀ ਮਰ ਵੀ ਗਈ। ਤੇ ਕੀ ਅੱਜ ਇੱਥੇ ਕਿਸਾਨਾਂ ਦੇ ਨਾਲ ਜਿਹੜਾ ਧੱਕਾ ਹੋਇਆ, ਉਹਨਾਂ ਦੀ ਬੀਜੀ ਹੋਈ ਫਸਲ ਜਿਹੜੀ ਆ ਬਿਲਕੁਲ ਬਰਬਾਦ ਕਰ ਦਿੱਤੀ ਆ।
ਆਹ ਜਲੂਸ ਨਿਕਲਿਆ ਪਿਆ।
ਇਹਦੇ ਵਿੱਚ ਤੁਸੀਂ ਕਸੂਰਵਾਰ ਕਿਤੇ ਪੰਜਾਬ ਸਰਕਾਰ ਨੂੰ ਵੀ ਮੰਨਦੇ ਹੋ?
ਪੰਜਾਬ ਸਰਕਾਰ ਦਾ ਇੱਕ ਨੰਬਰ ਤੇ ਰੋਲ ਆ ਵੀ ਆਹ ਜਿੰਨੇ ਪ੍ਰਸ਼ਾਸਨ ਸਾਰੇ ਪੰਜਾਬ ਸਰਕਾਰ ਦਾ ਹੀ ਆ। ਪੰਜਾਬ ਸਰਕਾਰ ਤੇ ਵੀ ਕਿਤੇ ਨਾ ਕਿਤੇ ਕਾਰਪੋਰੇਟ ਲੋਕਾਂ ਦਾ ਦਬਾਅ ਆ। ਪੰਜਾਬ ਦੀ ਸਰਕਾਰ ਹੋਵੇ, ਕੇਂਦਰ ਦੀ ਸਰਕਾਰ ਹੋਵੇ, ਇਹਨਾਂ ਨੂੰ ਕਾਰਪੋਰੇਟ ਲੋਕ ਹੀ ਜਹਾਜ਼ ਝੂਟਣ ਨੂੰ ਦਿੰਦੇ ਆ ਤੇ ਇਹਨਾਂ ਦੇ ਉਹਨਾਂ ਦੀ ਕਰਨੀ। ਅਸੀਂ ਤੇ ਸਾਡੇ ਲੋਕ ਤੇ ਵੋਟਾਂ ਦੇਣ ਵਾਲੇ ਆ। ਵੋਟਾਂ ਦੇ ਲਈਆਂ ਤੇ 5 ਸਾਲ ਕਿਸੇ ਤੋਂ ਕੁੱਟ ਖਾ ਲਈ, 5 ਸਾਲ ਕਿਸੇ ਤੋਂ ਖਾ ਲਈ। ਅਸੀਂ ਲਗਾਤਾਰ ਲਾਮਬੰਦੀ ਕਰ ਰਹੇ ਆ ਕਿ ਇਹਨਾਂ ਕਾਰਪੋਰੇਟ ਲੋਕਾਂ ਤੋਂ ਬਚੋ, ਸਰਕਾਰ ਤੋਂ ਬਚੋ। ਇਹ ਜਿਹੜੇ ਲੋਕ ਧੱਕੇਸ਼ਾਹੀਆਂ ਨਾਲ ਜ਼ਮੀਨਾਂ ਖੋਹਣਗੇ, ਇਹਨਾਂ ਨੂੰ ਕਦੀ ਵੀ ਜ਼ਮੀਨ ਖੋਹਣ ਨਹੀਂ ਦਿੱਤੀ ਜਾਊ ਤੇ ਜੋ ਆ ਨੁਕਸਾਨ ਕੀਤਾ, ਇਹ ਸਰਕਾਰ ਦੇ ਕੋਲੋਂ ਮੁਆਵਜ਼ਾ ਲਵਾਂਗੇ, ਸਰਕਾਰ ਦੇ ਸਾਹ ਬੰਦ ਕਰਾਂਗੇ। ਕਦੇ ਵੀ ਪੰਜਾਬ ਦੇ ਵਿੱਚ ਜ਼ਬਰਦਸਤੀ ਕਦੇ ਨਹੀਂ ਹੋਣ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਅੱਜ ਸਾਡੇ ਨੂੰ ਨਾ ਤਕਰੀਬਨ ਦੇਖੋ ਸਾਰਾ ਪਿੰਡ ਸੁੱਤਾ ਪਿਆ ਸੀਗਾ। ਕੋਈ ਕਰੀਬ 3 ਕੁ ਵਜੇ ਦੇ ਪੂਰੇ ਜ਼ਿਲ੍ਹੇ ਦੀ ਕਪੂਰਥਲੇ ਦੀ ਪੁਲਿਸ ਫੋਰਸ, ਕਰੀਬ 400-450 ਪੁਲਿਸ ਮੁਲਾਜ਼ਮ ਹੋਣਾ ਜੀ। ਇਹਨਾਂ ਨੇ ਆ ਕੇ ਬਿਨਾਂ ਦੱਸਿਆ ਪੁੱਛਿਆ ਪਹਿਲਾਂ ਸਾਰੇ ਪਿੰਡ ਨੂੰ ਘੇਰਾ ਪਾ ਕੇ ਸੀਲ ਕੀਤਾ ਜੀ। ਬਾਅਦ ਵਿੱਚ ਕਿਸਾਨਾਂ ਦੀ ਜਿਹੜੀ ਆਲੂਆਂ ਦੀ ਫਸਲ ਸਾਰੇ ਤਕਰੀਬਨ 60 ਤੋਂ 65 ਏਕੜ ਸਾਡੀ ਜ਼ਮੀਨ ਜਿਹੜੀ ਇਹ ਹਾਈਵੇ ਵਿੱਚ ਆ ਰਹੀ ਆ, ਉਹ ਬੀਜੀ ਹੋਈ ਸੀ, ਇਹਨਾਂ ਸਾਰੀ ਬਿਲਕੁਲ ਤਬਾਹ ਕਰ ਦਿੱਤੀ ਜੀ। ਇਹਨਾਂ ਸਾਡੇ ਨਾਲ ਧੱਕੇਸ਼ਾਹੀ ਕੀਤੀ, ਅਸੀਂ ਆ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਡੀਆਂ ਬੀਬੀਆਂ ਵੀ ਆਈਆਂ ਇਹਨਾਂ ਦੇ ਮੂਹਰੇ, ਲੇਕਿਨ ਉਹਨਾਂ ਨਾਲ ਵੀ ਧੱਕੇਸ਼ਾਹੀ ਕੀਤੀ। ਅਸੀਂ ਸਾਡੇ ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ, ਕੱਲ੍ਹ ਅਸੀਂ ਮੰਗ ਪੱਤਰ ਦੇ ਕੇ ਆਏ ਹਾਂ ਤੇ ਸਾਨੂੰ ਇਹਨਾਂ ਕਿਹਾ ਗਿਆ ਸੀਗਾ ਕਿ ਤੁਹਾਨੂੰ ਇਹ ਇੱਕ ਆਪਣੇ ਜ਼ਿਲ੍ਹਾ ਜਲੰਧਰ ਦੇ ਕਮਿਸ਼ਨਰ ਸਾਹਿਬ ਨਾਲ ਮਿਲਾਉਣ ਦਾ ਸਮਾਂ ਰੱਖਿਆ ਜਾਊਗਾ, ਲੇਕਿਨ ਰਾਤੋਂ ਰਾਤ ਹੀ ਇਹ ਪਤਾ ਨਹੀਂ ਕੀ ਹਿਸਾਬ ਕਿਤਾਬ ਬਣਾਇਆ ਜੀ, ਆ ਕੇ ਧੱਕੇਸ਼ਾਹੀ ਨਾਲ ਸਾਡੀ ਸਾਰੀ ਫਸਲ ਵਾਹ ਕੇ ਬਰਬਾਦ ਕਰ ਦਿੱਤੀ ਹੈ ਜੀ। ਇਹ ਤੁਸੀਂ ਦੇਖ ਸਕਦੇ ਆ ਕਿੱਡਾ ਲੰਮਾ ਏਰੀਆ ਸਾਰਾ, ਇਹ ਬਿਲਕੁਲ ਫਸਲ ਖਤਮ ਹੋ ਗਈ ਹੈ ਜੀ ਇਸ ਟਾਈਮ। ਤੇ ਹੁਣ ਅਸੀਂ ਇਹਦੇ ਸਬੰਧ ਵਿੱਚ ਆਪਣਾ ਰੋਸ ਮੁਜ਼ਾਹਰਾ ਕਰ ਰਹੇ ਹਾਂ ਜੀ। ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸਾਡੇ ਦੁਆਰਾ ਪਹੁੰਚ ਚੁੱਕੇ ਜੀ ਸਾਡੇ ਪ੍ਰਧਾਨ ਸਾਹਿਬ, ਤੇ ਉਹਨਾਂ ਦੇ ਅਗੇਂਸਟ ਅਸੀਂ ਹੁਣ ਸਰਕਾਰ ਕੋਲੋਂ ਆਪਣੇ ਇਨਸਾਫ ਦੀ ਮੰਗ ਕਰ ਰਹੇ ਹਾਂ ਜੀ।
ਤੇ ਇਹ ਜਿਹੜਾ ਇੱਕ ਇਹ ਕਿਹੜਾ ਰੋਡ ਕਿਹੜਾ ਨਿਕਲਣਾ ਇੱਥੋਂ ਇਹ?
ਇਹ ਦਿੱਲੀ ਕਟੜਾ ਹਾਈਵੇ ਹੈ ਜੀ।
ਉਸੇ ਸੰਬੰਧ ਦੇ ਵਿੱਚ ਇਹਨੂੰ ਕੀਤਾ ਗਿਆ ਜੀ।
ਹਾਂਜੀ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਇਹਨੂੰ?
ਅਸੀਂ ਇਹ ਮੰਗ ਕਰ ਰਹੇ ਹਾਂ ਜੀ, ਸਾਡਾ ਜਿਹੜਾ ਪਹਿਲਾਂ ਤਾਂ ਜਿਹੜੀ ਹੁਣ ਸਾਡੀ ਫਸਲ ਆਲੂ ਦੀ ਫਸਲ ਤੇ ਤਕਰੀਬਨ 50 ਤੋਂ 60 ਹਜ਼ਾਰ ਰੁਪਇਆ ਪਰ ਏਕੜ ਖਰਚਾ ਆਉਂਦਾ ਆ। ਪਹਿਲਾਂ ਤਾਂ ਸਰਕਾਰ ਸਾਨੂੰ ਜਿਹੜਾ ਇਹ ਸਾਡਾ ਖਰਚਾ ਦੇਵੇ, ਉਸ ਤੋਂ ਬਾਅਦ ਸਾਡੀ ਜਿਹੜੀ ਜ਼ਮੀਨ ਦੀ ਕੀਮਤ ਆ, ਉਹ ਸਾਡੇ ਨਾਲ ਲੱਗਦੇ ਪਿੰਡਾਂ ਦੀ ਕੀਮਤ ਜਿਹੜੀ ਆ ਤਕਰੀਬਨ 60 ਲੱਖ ਤੋਂ ਪਲੱਸ ਆ ਜੀ, ਕੋਈ 67 ਲੱਖ ਆ, ਕੋਈ 80 ਲੱਖ ਰੁਪਇਆ ਆ। ਸਾਨੂੰ ਉਹ ਨਾਲ ਲੱਗਦੀ ਹੱਦ ਬੰਦੇ ਵਾਲੀ ਕੀਮਤ ਸਾਨੂੰ ਮਿਲਣੀ ਚਾਹੀਦੀ ਹੈ ਜੀ, ਜਦ ਕਿ ਸਾਨੂੰ ਸਰਕਾਰ ਸਿਰਫ 17 ਲੱਖ ਰੁਪਇਆ ਦੇ ਰਹੀ ਹੈ।
ਤੁਹਾਨੂੰ ਮੁਆਵਜ਼ਾ ਮਿਲ ਚੁੱਕਾ ਕਿ ਹਲੇ ਦੇਣਾ ਇਹਨਾਂ?
ਨਹੀਂ ਜੀ, ਸਾਨੂੰ ਨਹੀਂ ਮਿਲ ਚੁੱਕਾ। ਕੁਛ ਲੋਕਾਂ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਪੈਸੇ ਚੁਕਵਾ ਦਿੱਤੇ ਆ। ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਹਾਨੂੰ ਇਹ ਕੀ 17-17 ਲੱਖ ਦੀਆਂ ਤਿੰਨ ਕਿਸ਼ਤਾਂ ਦਿੱਤੀਆਂ ਜਾਣਗੀਆਂ, ਲੇਕਿਨ ਇੱਕੋ ਵਾਰੀ ਪੈਸੇ ਦੇ ਕੇ ਉਸ ਤੋਂ ਬਾਅਦ ਸਰਕਾਰ ਹੁਣ ਧੱਕੇਸ਼ਾਹੀ ਤੇ ਉਤਰ ਆਈ ਆ।
ਹੁਣ ਇਹ ਇਨਸਾਫ ਨਹੀਂ ਕਰ ਰਹੀ ਜੀ, ਧੱਕੇਸ਼ਾਹੀ ਕਰ ਰਹੀ ਹੈ।
ਕੀ ਹੋਇਆ ਆਪਣਾ ਸਾਰਾ ਆਪਣੇ ਪਿੰਡ ਵਿੱਚ?
ਅੱਜ ਹਾਂਜੀ, ਇਹ ਦੇਖੋ ਚੋਰੀ ਨਾ ਧੱਕੇ ਨਾਲ ਸਵੇਰੇ 4 ਵਜੇ ਆ ਗਏ ਇਹ ਆਪਣਾ ਮਤਲਬ ਕਿ ਆਪਣਾ ਕਬਜ਼ਾ ਕਰਨ। ਇਹ ਦਿਨੇ ਆਉਂਦੇ ਹਨ ਨਾ, ਇਹਨਾਂ ਨੂੰ ਮਤਲਬ ਕੋਈ ਡਰ ਸੀ, ਇਸ ਕਰਕੇ ਇਹ ਆਏ। ਜਦੋਂ ਅਸੀਂ ਰੋਕਣਗੇ ਤੇ ਸਾਡੀਆਂ ਇਹਨਾਂ ਨੇ ਚੁੰਨੀਆਂ ਲਾਹੀਆਂ, ਸਾਨੂੰ 10 ਜਣੀਆਂ ਨੇ ਮੈਨੂੰ ਫੜ ਕੇ ਖਿੱਚ ਕੇ ਲਿਆਂਦਾ ਡੰਡਿਆਂ ਦੇ ਨਾਲ ਤੇ ਮੈਨੂੰ ਦੂਰ ਸਿੱਟਿਆ ਇਹਨਾਂ ਨੇ, ਮੇਰੀ ਚੁੰਨੀ ਲਾਹ ਕੇ ਮਾਰੀ ਮੇਰੀ ਇਹਨਾਂ ਨੇ। ਇਹ ਵੀ ਨਾਲ ਸੀਗੇ, ਇਹਨਾਂ ਨੂੰ ਵੀ 10 ਜਣਿਆਂ ਨੇ ਫੜ ਕੇ ਰੋਕਿਆ। ਇਹ ਦੀਦੀ ਨਾਲ ਸੀਗੇ, ਇਹਨਾਂ ਨੂੰ ਵੀ, ਇਹ ਵੀ ਨਾਲ ਸੀਗੇ, ਮਤਲਬ ਸਾਰਿਆਂ ਨੂੰ ਉਹ 10-10 ਜਣੀਆਂ ਇੱਕ ਜਣੇ ਨੂੰ ਪੈ ਗਈਆਂ। ਦੱਸੋ ਹੁਣ ਇੱਕ ਉੱਥੇ ਸਾਡਾ ਬੱਸ ਨਹੀਂ ਚੱਲਦਾ। ਸਾਡੀਆਂ ਚੁੰਨੀਆਂ, ਸਾਡੇ ਫੋਨ ਖੋਹ ਲਏ। ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਸਾਡੇ ਫੋਨ ਖੋਹ ਕੇ ਉਹਨਾਂ ਨੇ ਬੰਦ ਕਰ ਦਿੱਤੇ, ਸਾਡੇ ਫੋਨ ਖੋਹ ਲਏ ਸਾਡੇ ਕੋਲੋਂ।
ਨਾ ਕੋਈ ਪੈਸਾ ਦਿੱਤਾ ਅਜੇ ਤੱਕ।
ਹਾਂਜੀ, ਨਾ ਨਹੀਂ, ਸਾਨੂੰ ਉਹਨਾਂ ਨੇ ਪੁੱਛਿਆ ਕਿ ਤੁਹਾਨੂੰ ਪੈਸਾ ਸੀ ਕਿ ਨਹੀਂ, ਸਾਨੂੰ ਕੋਈ ਪੈਸਾ ਨਹੀਂ ਹਜੇ ਤੱਕ ਮਿਲਿਆ। ਇਹ ਧੱਕੇ ਨਾਲ ਸਵੇਰੇ 4 ਵਜੇ ਆਏ, ਧੱਕੇ ਨਾਲ ਆਏ ਨਾ, ਦਿਨੇ ਆਉਂਦੇ ਫਿਰ ਇਹਨਾਂ ਨੂੰ ਦੱਸਦੇ, ਫਿਰ ਅਸੀਂ ਫਿਰ ਇਕੱਠੇ ਹੁੰਦੇ ਸੀ ਸਾਰੇ।
ਇਹ ਆਪਣਾ ਜਿਹੜਾ ਹੈਗਾ ਹਾਈਵੇ ਦੀ ਜਗ੍ਹਾ, ਉਸੇ ਦੇ ਸੰਬੰਧ ਵਿੱਚ ਆਏ ਸੀਗੇ ਇਹ?
ਹਾਂਜੀ, ਜਿਹੜਾ ਹਾਈਵੇ ਨਿਕਲਣ ਦਿਆ ਆ, ਇਹ ਜ਼ਬਰਦਸਤੀ ਕਰਨ ਆਏ ਨਾ, ਕਬਜ਼ਾ ਕਰਨ ਆਏ ਇਹ ਜ਼ਬਰਦਸਤੀ। ਪਤਾ ਸਵੇਰੇ ਕਿਹਨੇ ਇਕੱਠੇ ਹੋਣਾ ਆ, ਪਰ ਫਿਰ ਵੀ ਚਲੋ ਜਿੰਨਾ ਹੋ ਸਕਿਆ ਸਾਰੇ ਹੋਏ ਇਕੱਠੇ।
ਠੀਕ।
ਸਾਡੇ ਟਰੈਕਟਰ ਲੈ ਗਏ, ਮੇਰੇ ਹਸਬੈਂਡ ਨੂੰ ਲੈ ਗਏ ਫੜ ਕੇ, ਨਜਾਇਜ਼ ਹੀ ਲੈ ਕੇ ਗਏ ਆ।
ਬਹੁਤ ਧੱਕੇਸ਼ਾਹੀ ਸਾਡੇ ਨਾਲ ਕੀਤੀ ਗਈ ਆ। ਇਹ ਪੁਲਿਸ ਪ੍ਰਸ਼ਾਸਨ ਨੇ ਬਹੁਤ ਸਾਡੇ ਨਾਲ ਧੱਕਾ ਕੀਤਾ ਆ।